ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹੈ ਜੀ। ਤੇ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਤੇ ਆਪਾਂ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਆਪਾਂ ਬਾਹਲਾ ਟਾਈਮ ਵੀਡੀਓ ਦਾ ਨਹੀਂ ਖਰਾਬ ਕਰਦੇ। ਇਹ ਹੈ ਜੀ, ਦੇਖੋ ਜੀ, ਡਿਜੀਟਲ ਪ੍ਰਿੰਟ। ਦੇਖੋ, ਇਹਦਾ ਕੱਪੜੇ ਦਾ ਨਾਂ ਹੈਗਾ ਜੀ ਚਿਨਾਰ, ਤੁਸੀਂ ਵੇਖ ਸਕਦੇ ਹੋ। ਤੇ ਡਿਜੀਟਲ ਪ੍ਰਿੰਟ ਹੈ, ਗਰਮੀ ਦਾ ਸਟੱਫ ਹੈ ਜੀ, ਗਰਮੀ ਦਾ ਸਟੱਫ ਹੈ ਜੀ। ਇਹਦੇ ਥੱਲੇ ਸ਼ਰਟ ਥੱਲੇ ਲਾਈਨਿੰਗ ਲੱਗੂਗੀ ਤੇ ਪਰ ਇਹ ਲਾਈਨਿੰਗ ਲਾ ਕੇ ਨਾ ਪਾਏ ਦਾ ਪਤਾ ਨਹੀਂ ਲੱਗਣਾ ਇੰਨਾ, ਮਤਲਬ ਕੱਪੜਾ ਲਾਈਟ weight ਹੈਗਾ, ਬਿਲਕੁਲ ਹੀ ਲਾਈਟ weight ਕੱਪੜਾ, ਤੁਸੀਂ ਵੇਖ ਸਕਦੇ ਹੋ। ਪ੍ਰਿੰਟ ਬਹੁਤ ਸੋਹਣੇ ਹੈ ਇਹਦੇ। ਤੇ ਆਹ ਵਾਲੀ ਇਹਦੀ ਮੈਚਿੰਗ ਆ ਗਈ ਬਾਟਮ 'ਚ। ਦੇਖੋ ਕਿੰਨੀ ਪਿਆਰੀ ਮੈਚਿੰਗ ਹੈ ਇਹਦੀ, ਵੇਖ ਸਕਦੇ ਹੋ। ਆਹ ਲਓ ਜੀ, ਸੂਟ ਦਾ ਰੇਟ ਰਹੂਗਾ 1700 ਰੁਪਇਆ। ਜੋ ਵੀ ਮੇਰੇ ਕਿਸੇ ਵੀ ਭੈਣ ਭਰਾ ਨੂੰ ਪਸੰਦ ਹੋਵੇ ਸੂਟ, ਸਕਰੀਨਸ਼ਾਟ ਲੈ ਕੇ ਤੇ WhatsApp ਤੇ ਮੈਸੇਜ ਕਰਨਾ ਜੀ ਤੁਸੀਂ। ਤੇ ਜੇ ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ ਲਵਾਉਣਾ, ਤੁਹਾਡੀ ਚੁਆਇਸ ਦੇ ਅਨੁਸਾਰ ਹੀ ਦੁਪੱਟਾ ਲੱਗੂਗਾ। ਚਨੂਨ, ਪਿਓਰ ਚਨੂਨ, ਫੁੱਲ ਚਨੂਨ, ਜੋ ਵੀ ਤੁਸੀਂ ਦੁਪੱਟਾ ਲਵਾਉਣਾ ਇਹਦੇ ਨਾਲ, ਆਪਾਂ ਉਹ ਵੀ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈ। ਦੇਖੋ, ਕੱਪੜਾ ਬਹੁਤ ਹੀ ਸੋਹਣਾ ਹੈਗਾ ਜੀ, ਫੈਬਰਿਕ ਬੜੀ ਪਿਆਰੀ ਹੈ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ। ਜੋ ਵੀ ਆਪਾਂ ਕੱਪੜਾ ਰੱਖਦੇ ਹਾਂ ਜੀ, ਬ੍ਰਾਂਡ ਦਾ ਰੱਖਦੇ ਹਾਂ, ਬ੍ਰਾਂਡ ਤੋਂ ਬਿਨਾਂ ਕੱਪੜਾ ਆਪਾਂ ਨਹੀਂ ਰੱਖਦੇ। ਆਹ ਇਹਦੀ ਬਾਟਮ ਆ ਗਈ ਜੀ। ਇਹਦੇ ਤੇ ਆਪਾਂ ਵਰਕ ਕਰਾਉਣਾ, ਵਰਕ ਵੀ ਕਰਵਾ ਸਕਦੇ ਹਾਂ। ਜੇ ਤੁਸੀਂ ਆਪਣੇ ਕੋਲੋਂ ਸਟਿਚਿੰਗ ਕਰਾਉਣਾ ਸੂਟ ਤੇ ਆਪਣੇ ਕੋਲੇ ਟੇਲਰ ਵੀ ਅਵੇਲੇਬਲ ਹੈਗੇ ਆ, ਵਰਕ ਕਰਵਾਉਣਾ ਆਪਣੇ ਕੋਲ ਵਰਕਰ ਵੀ ਅਵੇਲੇਬਲ ਹੈਗੇ। ਜੋ ਵੀ ਤੁਹਾਨੂੰ ਤੁਹਾਡਾ ਮਨਪਸੰਦ, ਤੁਹਾਡੀ ਚੁਆਇਸ ਦੇ ਅਨੁਸਾਰ ਹੀ ਸਾਰਾ ਕੁਝ ਕੀਤਾ ਜਾਊਗਾ। ਦੁਪੱਟਾ ਲਵਾਉਣਾ, ਦੁਪੱਟਾ ਆਪਾਂ ਜੋ ਵੀ ਤੁਸੀਂ ਆਪਾਂ ਨੂੰ ਮੈਸੇਜ ਦੇ ਵਿੱਚ ਲਿਖ ਕੇ ਭੇਜੋਗੇ, WhatsApp ਤੇ ਮੈਸੇਜ ਕਰੋਗੇ, ਆਪਾਂ ਉਹੀ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ। ਇਹ ਸਾਰੇ ਸੂਟਾਂ ਦਾ ਰੇਟ ਜੀ ਪੂਰਾ 1700 ਰੁਪਿਆ ਰਹੂਗਾ। ਸ਼ਿਪਿੰਗ ਤੇ ਜੋ ਵੀ ਖਰਚਾ ਆਊਗਾ ਉਹ ਵੱਖਰਾ ਲੱਗੂਗਾ ਜੀ।
ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ ਜੀ, ਤੇ ਆਪਾਂ ਤੁਹਾਡੇ ਘਰ ਤਾਈਂ ਸੂਟ ਨੂੰ ਪਹੁੰਚਦਾ ਕਰ ਦਈਏ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈਗਾ। ਕਲਰ ਇੱਕ ਤੋਂ ਇੱਕ ਸੋਹਣੇ ਆ ਜੀ, ਇੱਕ ਤੋਂ ਇੱਕ ਪਿਆਰੇ ਆ, ਤੁਸੀਂ ਵੇਖ ਸਕਦੇ ਹੋ। ਦੇਖੋ ਜੀ, ਕਲਰ ਵੇਖੋ ਜੀ ਕਿੱਡੇ ਪਿਆਰੇ ਹੈਗੇ। ਇਹ ਮਾਰਕੀਟ ਦੇ ਵਿੱਚ ਨਵੀਂ ਫੈਬਰਿਕ ਆਈ ਹੈ ਤੇ ਨਵਾਂ ਹੀ ਪ੍ਰਿੰਟ ਹੈਗਾ ਇਹਨਾਂ ਦੀ। ਲਓ ਜੀ, ਇਹਦੀ ਮੈਚਿੰਗ ਉਸ ਤੋਂ ਵੀ ਜ਼ਿਆਦਾ ਪਿਆਰੀ ਹੈ। ਇਹ ਵਾਲੀ ਇਹਦੀ ਬਾਟਮ ਰਹਿ ਗਈ। ਹਾਂਜੀ, ਜਲਦੀ ਜਲਦੀ ਵੀਡੀਓ ਦੇ ਵਿੱਚ ਸਕਰੀਨਸ਼ਾਟ ਜ਼ਰੂਰ ਲਓ ਜੀ ਤੁਸੀਂ, ਤੇ ਲੈ ਕੇ ਆਪਣੇ WhatsApp ਤੇ ਮੈਸੇਜ ਕਰਨਾ ਜੀ। ਪ੍ਰੋਪਰ ਸਾਰਾ ਕੁਝ ਲਿਖ ਕੇ ਭੇਜਣਾ ਤੁਸੀਂ। ਜੇ ਤੁਹਾਨੂੰ ਤੁਹਾਡਾ ਦੁਪੱਟਾ ਚਾਹੀਦਾ ਜਿਹੜਾ ਵੀ, ਆਪਾਂ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆ ਗਿਆ ਜੀ, ਦੇਖੋ ਜੀ, ਇਹ ਵੀ ਕਿੰਨੀ ਪਿਆਰੀ ਚੀਜ਼ ਹੈ। ਇਹਦੀ ਆਹ ਵਾਲੀ ਮੈਚਿੰਗ ਆ ਗਈ। ਇਹ ਨਾ ਗਰਮੀ ਦਾ ਸਟੱਫ ਹੀ ਹੈ ਜੀ। ਆਪਾਂ ਕਹਿੰਦੇ ਵੀ ਲਾਈਨਿੰਗ ਲਾ ਕੇ ਸੂਟ ਵੇਟ ਬਣ ਜੋ ਸੂਟ ਦਾ, ਪਾਇਆ ਨਹੀਂ ਜਾਣਾ, ਪਰ ਜਿਹੜਾ ਇਹ ਵਾਲਾ ਕੱਪੜਾ ਜੀ, ਇਹ ਗਰਮੀ ਦੇ ਵਿੱਚ ਹੀ ਪੈਣ ਵਾਲਾ ਹੈਗਾ। ਬਿਲਕੁਲ ਵੀ ਆਪਾਂ ਨੂੰ ਮਤਲਬ ਮਹਿਸੂਸ ਨਹੀਂ ਹੋਊਗਾ ਵੀ ਇਹਦੇ ਨੀਚੇ ਲਾਈਨਿੰਗ ਲੱਗੀ ਹੈ ਤੇ ਜਾਂ ਆਪਾਂ ਗਰਮੀ ਦੇ ਵਿੱਚ ਆਪਾਂ ਨੂੰ ਤੰਗ ਹੋਵਾਂਗੇ, ਇਸ ਤਰ੍ਹਾਂ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਬਾਟਮ ਵੀ ਬਹੁਤ ਪਿਆਰੇ ਕਲਰ ਦੀ ਹੈ, ਨਾਲ ਮੈਚਿੰਗ ਬਹੁਤ ਘੈਂਟ ਲੱਗੀ ਹੋਈ ਹੈ। ਆਪਣੇ ਕੋਲੇ ਨਾ ਕਾਟਨ ਦੇ ਦੁਪੱਟੇ ਆਏ ਆ, ਬਹੁਤ ਹੀ ਪਿਆਰੇ ਪਿਆਰੇ ਆ, ਬਹੁਤ ਹੀ ਕਲਰ ਸੋਹਣੇ ਆ। ਕੱਪੜੇ ਦੁਪੱਟੇ ਵੇਖੋ ਜੀ ਕਿੰਨੇ ਪਿਆਰੇ ਆ, ਸਾਰੇ ਇੱਕ ਤੋਂ ਇੱਕ ਵੱਧ ਕੇ ਹੈ। ਜੋ ਵੀ ਕੋਈ ਵੀ ਭੈਣ ਭਰਾ ਆਪਣੇ ਤੋਂ ਸੂਟ ਮੰਗਵਾਉਂਦਾ ਹੈਗਾ, ਨਾਲ ਤੁਸੀਂ ਦੁਪੱਟਾ ਜ਼ਰੂਰ ਮੰਗਵਾਓ ਕਾਟਨ ਦਾ, ਕਿਉਂਕਿ ਗਰਮੀ ਦੀ ਹੈਗੀ ਜੀ ਇਹ ਗਿਫਟ ਆਈਟਮ ਹੈ। ਇਹਨਾਂ ਦਾ ਰੇਟ ਹੈਗਾ ਜੀ 300 ਰੁਪਏ ਦੁਪੱਟੇ ਦਾ। ਦੇਖੋ ਕਲਰ ਕਿੱਡੇ ਪਿਆਰੇ ਪਿਆਰੇ ਹੈ, ਬਹੁਤ ਸੋਹਣੇ ਸੋਹਣੇ ਦੁਪੱਟੇ ਹੈ। ਦੁਪੱਟੇ ਦਾ ਰੇਟ ਹੈਗਾ ਜੀ 300 ਰੁਪਏ। ਲਓ ਜੀ, ਲਓ ਜੀ, ਕਿੰਨੀ ਪਿਆਰੀ ਆਈਟਮ ਹੈ ਜੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਫਿਰ ਅਗਲੀ ਵੀਡੀਓ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ। ਵੀਡੀਓ ਥੱਲੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਸਾਡੇ ਸੂਟ ਦੁਪੱਟੇ ਤੁਹਾਨੂੰ ਕਿਹੋ ਜਿਹੇ ਲੱਗੇ, ਤੇ ਵੀਡੀਓ ਨੂੰ ਪੂਰੀ ਵੇਖਣਾ ਜੀ, ਵੀਡੀਓ ਨੂੰ ਸਕਿੱਪ ਨਹੀਂ ਕਰਨਾ ਜੀ ਤੁਸੀਂ। ਤੇ ਬਹੁਤ ਬਹੁਤ ਧੰਨਵਾਦ ਜੀ, ਬਾਏ ਜੀ।